ਲੈ ਵੀ ਆਹ ਕੱਢ ਰੰਗ, ਦੇ ਪਤਾ ਇਹ ਤੇ। ਦੇ।
ਇਹ ਲੈ ਜਗੀਰ ਸਿਆਂ।
ਓਏ ਹੋਏ।
ਓ ਬੱਲੇ ਜਵਾਨਾ।
ਇਹ ਗੱਲ ਲੈ ਚਾਚਾ ਚੁੱਕ ਤੂੰ।
ਤੂੰ ਇਹ ਮਾਮਾ ਦੁੱਕੀ ਲਈ ਫਿਰਦਾ।
ਜੇ ਜਗੀਰ ਸਿਆਂ ਅੱਜ ਕਿਤੇ ਜੱਕਾ ਹੁੰਦਾ ਤੇ ਅੱਜ ਸੀਪ ਪੱਕੀ ਲੱਗ ਜਾਣੀ।
ਸੀਪ ਤੇ ਚਾਚਾ ਮੇਰੀ ਲੱਗ ਚੱਲੀ। ਪਿੰਡ ਦੇ ਮੋੜ ਤੇ ਨਾ ਬੜੀ ਮੰਡੀਰ ਜਿਹੀ ਖਲੋਤੀ।
ਅੱਛਾ।
ਤੈਨੂੰ ਤੇ ਪਤਾ ਚਾਚਾ, ਥਾਂ ਥਾਂ ਵੈਰ ਚੱਲਦੇ ਮੇਰੇ, ਪਰ ਮੈਂ ਵੀ ਸਕੀਮ ਤੋਂ ਕੰਮ ਲਿਆ, ਮੈਂ ਦੂਜੇ ਮੋੜ ਥਾਣੀ ਆ ਗਿਆ। ਨਾਲੇ ਚਾਚਾ ਕੀ ਕਹਿੰਦਾ ਹੁੰਨਾ ਤੂੰ?
ਉਹ ਭੱਜੇ ਸੋ ਸੂਰਮਾ, ਛਿੱਤਰ ਖਾਣ ਦਲੇਰ।
ਓ ਗੈਵੀ, ਇਹ ਹਾਸੇ ਵਾਲੀ ਗੱਲ ਨਹੀਂ ਤੇ ਨਾ ਇਹਨੂੰ ਬਹੁਤਾ ਹਾਸੇ 'ਚ ਲੈ। ਅੱਜ ਨਹੀਂ ਤਾਂ ਕੱਲ੍ਹ ਨੂੰ ਸੀਪ ਲੱਗ ਜਾਣੀ।
ਸੀਪ ਲੱਗ ਜਾਣੀ।
ਤੈਨੂੰ ਤਾਂ ਪਤਾ ਹੈ ਕਿ ਸਾਹਿਲ ਹੋਣਾਂ ਨਾਲ ਤੇਰਾ ਝਗੜਾ ਚੱਲਦਾ ਹੈ। ਆਹੋ। ਤੇ ਮੈਂ ਸਾਹਿਲ ਨੂੰ ਫੋਨ ਤੇ ਗੱਲ ਕਰਦਿਆਂ ਸੁਣਿਆ ਕਿ ਐਤਕੀਂ ਗੈਵੀ ਦਾ ਕੰਡਾ ਕੱਢ ਦੇਣਾ, ਬਾਕੀ ਮੇਰਾ ਨਾਂ ਨਾ ਆਵੇ। ਚੰਗਾ ਭਤੀਜ, ਮੈਂ ਚੱਲਿਆ ਵਾਂ ਖਾਦ ਲੈਣ। ਨਾਲੇ ਤੈਨੂੰ ਤਾਂ ਪਤਾ ਹੈ ਕਿ ਸਾਹਿਲ ਹੋਣਾਂ ਨਾਲ ਆਪਣਾ ਵੀ ਰੌਲਾ ਗੋਲਾ ਚੱਲਦਾ ਹੈ, ਇਸ ਕਰਕੇ ਮੇਰਾ ਨਾਂ ਨਾ ਆਵੇ।
ਕੋਈ ਗੱਲ ਨਹੀਂ ਚਾਚਾ, ਤੂੰ ਲਿਆ ਖਾਦ, ਤੇਰੇ ਆਉਂਦਿਆਂ ਨੂੰ ਕੋਈ ਵੱਡੀ ਖਬਰ ਤੂੰ ਸੁਣੀ ਲੈ। ਓ ਚਾਚਾ, ਆਪਣੀ ਸੈਣਪ ਜਿਹੀ ਨਾ ਆਪਣੇ ਕੋਲ ਹੀ ਰੱਖੀਂ ਹੁਣ।
ਓ ਮੇਰੀ ਗੱਲ ਸੁਣ ਗੈਵੀ।
ਕੀ ਤੇਰੀ ਗੱਲ ਸੁਣ ਲਾਂ?
ਓ ਯਾਰ, ਚੁੱਕਣਾ ਤਾਂ ਪੱਥਰ ਵੀ ਪਾੜ ਦਿੰਦੀ ਆ, ਤੂੰ ਤਾਂ ਫੇਰ ਵੀ ਇਨਸਾਨ ਆ, ਗੱਲ ਕਰਨ ਤੋਂ ਪਹਿਲਾਂ ਸੋਚੀਦਾ ਹੁੰਦਾ। ਤੈਨੂੰ ਤਾਂ ਪਤਾ ਹੀ ਆ, ਜਦੋਂ ਤੇਰਾ ਸਾਹਿਲ ਹੋਣਾਂ ਨਾਲ ਝਗੜਾ ਹੋਇਆ ਸੀ ਤੇ ਉਹਨੇ ਆਪ ਝਗੜਾ ਨਿਬੇੜਨ ਦੇ ਲਈ ਤੈਨੂੰ ਕਿਹਾ ਸੀ ਕਿ ਵੱਟ ਬੰਨੇ ਦੀ ਆਪਣੀ ਕਿਹੜੀ ਲੜਾਈ ਆ, ਤੇ ਨਾਲੇ ਉਹਨੇ ਤੈਨੂੰ ਗਲ ਨਾਲ ਲਾਇਆ ਸੀ।
ਆਹੋ।
ਯਾਦ ਆ?
ਤੇ ਲਾਉਣਾ ਸੀ ਉਹਨੇ, ਪਤਾ ਏ ਨਾ ਉਹਦੇ ਸਾਹਮਣੇ ਕੌਣ ਆ। ਨਾਲੇ ਵੈਸੇ ਵੀ ਸਾਲੇ ਨੇ ਪਿੱਠ ਪਿੱਛੇ ਵਾਰ ਕਰਨਾ।
ਤੂੰ ਜੋ ਮਰਜ਼ੀ ਕਰ ਲਈਂ, ਮੈਂ ਤੈਨੂੰ ਡੱਕਦਾ ਨਹੀਂ, ਇੱਕ ਵਾਰੀ ਮੈਨੂੰ ਫੋਨ ਕਰ ਲੈਣ ਦੇ।
ਤੇ ਸਿਆਣੇ ਬੰਦੇ ਦੀ ਗੱਲ ਵੀ ਮੰਨ ਲੈਣੀ ਭਾ। ਹਾਂ। ਸੋਚ ਕੇ ਗੱਲ ਕਰੀਦੀ ਵੀ ਨਾ।
ਆਹ, ਸਿਆਣੇ ਦੀ ਗੱਲ ਮੰਨਣੀ ਚਾਹੀਦੀ।
ਹੈਲੋ, ਹਾਂ ਭਤੀਜ, ਕੀ ਹਾਲ ਆ?
ਓ ਵਧੀਆ ਵਧੀਆ ਚਾਚਾ, ਤੂੰ ਸੁਣਾ।
ਓ ਭਤੀਜ, ਤੈਨੂੰ ਯਾਦ ਹੋਣਾ ਕਿ ਤੇਰੀ ਲੜਾਈ ਹੋਈ ਸੀ ਗੈਵੀ ਹੋਣਾਂ ਨਾਲ ਮਹੀਨਾ ਕੁ ਪਹਿਲਾਂ।
ਓ ਨਹੀਂ ਚਾਚਾ, ਉਹ ਲੜਾਈ ਨਹੀਂ ਹੋਈ, ਉਹ ਤੇ ਮਾੜੀ ਮੋਟੀ ਗੱਲਬਾਤ ਹੋਈ ਸੀ ਓਦਣ, ਉਹ ਉੱਥੇ ਖਤਮ ਹੋ ਗਈ ਸੀ।
ਤੇਰੇ ਮਨ 'ਚ ਕੋਈ ਉਹਦੇ ਲਈ ਲੈ ਕੇ ਕੋਈ ਖਿਆਲ ਹੋਵੇ?
ਓ ਨਹੀਂ ਨਹੀਂ ਚਾਚਾ, ਓ ਚਾਚਾ ਤੈਨੂੰ ਚੰਗੀ ਤਰ੍ਹਾਂ ਪਤਾ ਵਾ, ਓ ਮੈਂ ਪਿੱਠ ਪਿੱਛੇ ਵਾਰ ਨਹੀਂ ਕਰਦਾ। ਹੁਣ ਨਾਲੇ ਜਿਨ੍ਹਾਂ ਨਾਲ ਮੇਰੀ ਲੜਾਈ ਹੈਗੀ ਸੀ, ਉਹਨਾਂ ਨਾਲ ਹੈਗੀ ਸੀ, ਉਹ ਇਹਦੇ ਨਾਲ ਕਿਹੜੀ ਮੈਂ ਜ਼ਮੀਨ ਵੰਡਾਣੀ ਆ?
ਤੇ ਉਹਦੇ ਪਿੰਡ ਦੇ ਬਾਹਰ ਮੁੰਡੇ ਖਲੋਤੇ ਸੀ, ਉਹ ਤੂੰ ਤਾਂ ਨਹੀਂ ਕਿਤੇ ਖਿਲਾਰੇ?
ਓ ਚਾਚਾ, ਜੇ ਇਹ ਕੰਮ ਮੈਂ ਕੀਤਾ ਹੋਵੇ ਨਾ, ਤੇ ਤੇਰੀਆਂ ਜੁੱਤੀਆਂ ਤੇ ਮੇਰਾ ਸਿਰ। ਓ ਨਾਲੇ ਮੈਂ ਨਰ ਬੰਦਾ ਵਾਂ, ਆਹ ਜਨਾਨੀਆਂ ਵਾਲੇ ਕੰਮ ਮੈਂ ਨਹੀਂ ਕਰਦਾ, ਠੀਕ ਆ? ਤੇ ਮੇਰੀ ਕੋਈ ਗੱਲਬਾਤ ਨਹੀਂ ਹੈਗੀ ਗੈਵੀ ਨਾਲ।
ਚੰਗਾ ਭਤੀਜ, ਤੇਰੇ ਤੋਂ ਮੈਨੂੰ ਇਹੋ ਉਮੀਦ ਸੀ।
ਠੀਕ ਹੈ ਚਾਚਾ, ਸਤਿ ਸ੍ਰੀ ਅਕਾਲ।
ਚੰਗਾ ਫਿਰ। ਕਿਉਂ ਗਿਆ ਵੀ ਤੈਨੂੰ ਮੈਂ ਕਿਹਾ ਸੀ ਨਾ ਕਿ ਸਾਹਿਲ ਇਦਾਂ ਦਾ ਬੰਦਾ ਨਹੀਂ ਆ।
ਚਾਚਾ, ਚਾਚਾ, ਪਿੰਡ ਦੇ ਬਾਹਰ।
ਉਹ ਪਿੰਡ ਦੇ ਬਾਹਰ ਕੀ ਹੋ ਗਿਆ?
ਉਹ ਪਿੰਡ ਦੇ ਬਾਹਰ ਸ਼ਾਮੀ 5 ਵਜੇ ਗੈਂਗਵਾਰ ਨਹੀਂ ਹੋਈ? ਪੁਲਿਸ ਹੀ ਪੁਲਿਸ ਉੱਥੇ।
ਚਾਚਾ, ਜਦੋਂ ਮੈਂ ਵੀ ਸ਼ਾਮੀ 5 ਵਜੇ ਆਇਆ ਨਾ, ਉਦੋਂ ਵੀ ਬੜੀ ਮੰਡੀਰ ਖਲੋਤੀ ਸੀ ਉੱਥੇ।
ਸੁਣਾ ਫਿਰ ਗਿਆ ਵੀ, ਗੱਲ ਕਰਨ ਤੋਂ ਪਹਿਲੇ ਸੋਚਣਾ ਚਾਹੀਦਾ ਕਿ ਨਹੀਂ? ਸ਼ਾਇਦ ਤੈਨੂੰ ਯਾਦ ਹੋਣਾ, ਸ਼ਿੰਦੇ ਹੋਣਾ ਦੀ ਸਾਹਿਲ ਹੋਣਾ ਨਾ ਜ਼ਮੀਨ ਨੂੰ ਲੈ ਕੇ ਲਾਗ ਡਾਟ ਸੀ।
ਹਾਂ।
ਉਹਨਾਂ ਕੋ ਆਪ ਤੇ ਕੁਝ ਹੋਇਆ ਨਾ, ਤੇ ਉਹ ਤੇਰੇ ਮੋਢੇ ਤੇ ਰੱਖ ਕੇ ਚਲਾਉਣੀ ਚਾਹੁੰਦੇ ਆ ਸੀ।
ਵਾਕਿਆ ਚਾਚਾ, ਅੱਜ ਚੁੱਕਣਾ ਨੇ ਸੱਚੀ ਪੱਥਰ ਪਾੜ ਦੇਣੇ ਆ।